ਅੱਛਾ, ਕਿਹਨੇ ਦੱਸਣਾ ਪਹਿਲਾਂ?
ਤੁਸੀਂ ਸਾਰੇ ਜਿਵੇਂ ਤੁਹਾਨੂੰ ਲੱਗੇ।
ਚਲੋ ਇਕੱਠੇ ਬੋਲੀਏ, ਵਨ ਟੂ ਥ੍ਰੀ। ਨਹੀਂ
ਵਧੀਆ ਲੱਗਦਾ।
ਬਾਈ ਤੁਸੀਂ ਉਹ ਹੈ ਪਤਾ ਕੀ ਤੂੰ ਬੋਲ।
ਹਾਂਜੀ,
ਹਾਂਜੀ।
ਬੋਲ ਯਾਰ।
ਨਹੀਂ ਨਹੀਂ, ਮੇਰੇ ਕਰੈਕਟਰ ਦਾ ਨਾਮ ਹੈ ਜੀ ਸੀਟੀ।
ਮੇਰਾ ਕਰੈਕਟਰ ਨੇਮ ਹੈ ਜੀ ਭਮੱਕੜ।
ਹੂੰ
ਅੱਛਾ
ਮੈਂ ਤਾਂ ਜੀ ਫਿਲਮ ਦੇ ਵਿੱਚ ਬੋਲਿਆ ਹੀ ਬਹੁਤ ਘੱਟ ਹਾਂ ਨਾ, ਕਿਉਂਕਿ ਮੇਰੇ ਹੱਥ ਜ਼ਿਆਦਾ ਚੱਲ ਰਹੇ ਹੋਏ,
ਅੱਛਾ, ਐਕਸ਼ਨ ਕਰ ਰਹੇ ਹੋ।
ਐਕਸ਼ਨ ਆ ਜ਼ਿਆਦਾ। ਤੇ ਮੇਰੇ ਕਰੈਕਟਰ ਦਾ ਨਾਂ ਗਿੱਲ ਆ। ਵੀ ਅਸੀਂ ਇੰਨੇ ਮੁੰਡੇ ਉਹ 'ਚ ਕੰਮ ਕਰ ਰਹੇ ਹਾਂ ਵਾਰਨਿੰਗ ਦੇ ਵਿੱਚ, ਕਿਸੇ ਨੂੰ ਕਿਸੇ ਨਾਲ ਕੋਈ ਇਨਸਿਕਿਉਰਿਟੀ ਨਹੀਂ ਸੀ, ਨਾਟ ਅ ਸਿੰਗਲ ਪਰਸਨ। ਸਭ ਨੂੰ ਆਪਦੇ ਕਰੈਕਟਰ ਪਸੰਦ ਸੀ, ਜਿਹੜੇ ਮਿਲੇ ਸੀ ਉਹਨਾਂ ਨੂੰ ਪਤਾ ਸੀ ਮੈਂ ਆਹ ਪਲੇ ਕਰਨਾ, ਮੈਂ ਆਹ ਪਲੇ ਕਰਨਾ, ਬਾਕੀ ਸਾਰਾ ਫਨ ਸੀ।
ਜਦੋਂ ਬੋਲਦਾ ਜੀ ਪੰਮਾ ਬੋਲਦਾ ਵੀਰੇ, ਹਨਾ, ਉਹ ਚੀਜ਼ਾਂ ਵੀ।
ਹੂੰ ਹੂੰ ਇੱਕ ਇੱਕ ਡਾਇਲੋਗ ਜੋ ਤੁਹਾਨੂੰ ਲੱਗਦਾ ਹੈ ਕਿ ਹਾਂ ਇਹ ਬੈਸਟ ਹੈ Warning two ਦਾ।
ਹੈਲੋ, ਕੀ ਹਾਲ ਆ ਵੀਰੇ, ਮੇਰੇ ਮੰਜੇ ਤੇ ਤਾਂ ਨਹੀਂ ਬੈਠੇ? ਕਿਉਂਕਿ ਫਿਲਮ ਦੇ ਵਿੱਚ ਉਹ ਸਭ ਆ ਜੋ ਚਾਹੀਦਾ, ਹਾਸਾ ਵੀ ਹੈ, ਸਸਪੈਂਸ ਵੀ ਹੈ, ਥ੍ਰਿਲਰ ਵੀ ਹੈ, ਐਕਸ਼ਨ ਵੀ ਹੈ, ਠੀਕ ਹੈ, ਕਹਾਣੀ ਵੀ ਹੈ ਤੇ ਨਵੇਂ ਕਿਰਦਾਰ ਨੇ। ਪੰਮਾ ਜੀ ਜੇਲ੍ਹ 'ਚ ਚੱਲ ਗਏ, ਪਿੱਛੇ ਉਹਦੇ ਗੇਜਾ ਜੇਲ੍ਹ 'ਚ ਚੱਲ ਗਿਆ, ਹੁਣ ਅੱਗੇ ਕੀ ਮਾਹੌਲ ਹੈ, ਜੇਲ੍ਹ 'ਚ ਕੀ ਹੋਣਾ? ਇਹੀ ਕਹਾਂਗੇ ਜੀ ਵੀ ਦੋ ਫਰਵਰੀ ਨੂੰ ਆ ਰਹੀ ਹੈ ਫਿਲਮ, ਆਪਣੇ ਦੋਸਤਾਂ ਮਿੱਤਰਾਂ ਨਾਲ ਜਾ ਕੇ ਦੇਖੋ।
Warning two ਜ਼ਰੂਰ ਦੇਖ ਕੇ ਆਓ, ਤਿਉਹਾਰਾਂ ਦਾ ਟਾਈਮ ਚੱਲ ਰਿਹਾ ਹੈ। Warning two is also a festival.
ਸਤਿ ਸ਼੍ਰੀ ਅਕਾਲ, The Unmute ਦੇਖ ਰਹੇ ਹੋ ਤੁਸੀਂ ਤੇ ਮੈਂ ਤੁਹਾਡੇ ਨਾਲ ਛਾਇਆ ਮਨਚੰਦਾ। ਵਾਰਨਿੰਗ ਦਾ ਟੀਜ਼ਰ ਰਿਲੀਜ਼ ਹੋਇਆ ਸੀ ਜਿਸ ਨੂੰ ਲੋਕਾਂ ਨੇ ਬਹੁਤ ਪਿਆਰ ਦਿੱਤਾ, ਉੱਥੇ ਹੀ ਟ੍ਰੇਲਰ ਰਿਲੀਜ਼ ਹੋ ਗਿਆ ਹੈ ਤੇ ਅੱਜ ਸਾਡੇ ਨਾਲ ਜੋ ਹੈ ਫਿਲਮ ਦੀ ਕਾਸਟ ਮੌਜੂਦ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲੇ ਤਾਂ ਬਹੁਤ ਬਹੁਤ ਮੁਬਾਰਕਾਂ, ਲੋਕਾਂ ਵੱਲੋਂ ਬਹੁਤ ਜ਼ਿਆਦਾ ਪਸੰਦ ਕੀਤਾ ਜਾ ਰਿਹਾ ਟੀਜ਼ਰ ਵੀ ਤੇ ਟ੍ਰੇਲਰ ਵੀ।
Thank you ਜੀ।
ਸ਼ੁਕਰੀਆ ਜੀ।
ਤੇ ਪਹਿਲਾਂ ਇਹ ਕਿ ਜੋ ਪ੍ਰਮੋਸ਼ਨ ਦਾ ਸਮਾਂ ਹੁੰਦਾ ਹੈ ਨਾ, ਜਦੋਂ ਇੱਕ ਐਕਟਰ ਜੋ ਹੈ ਸ਼ੂਟ ਕਰਦਾ ਹੈ, ਉਸ ਤੋਂ ਬਾਅਦ ਇਹ ਪ੍ਰਮੋਸ਼ਨ ਦਾ ਸਮਾਂ, ਇਸ ਵੇਲੇ ਤੁਸੀਂ ਕੀ ਸੋਚਦੇ ਹੋ ਕਿ ਐਕਸਾਈਟਮੈਂਟ ਹੁੰਦੀ ਹੈ ਜਾਂ ਫਿਰ ਹੁੰਦਾ ਹੈ ਕਿ ਯਾਰ ਉਹੀ ਸਵਾਲ ਸਵਾਲ ਜਵਾਬ ਉਹੀ ਗੱਲ, ਤੇ ਕੀ ਮਨ 'ਚ ਕੀ ਆਉਂਦਾ ਇਸ ਚੀਜ਼ ਨੂੰ ਲੈ ਕੇ?
ਨਹੀਂ ਨਹੀਂ, ਵਧੀਆ ਲੱਗਦਾ, ਫਿਲਮ ਫਿਲਮ ਦੀ ਗੱਲ ਹੁੰਦੀ ਆ ਔਰ ਉਸ ਟਾਈਮ 'ਚ ਵਾਪਸ ਚਲੇ ਜਾਂਦੇ ਆ ਜਦੋਂ, ਕਿਉਂਕਿ ਹੁਣ ਅਸੀਂ ਫਿਲਮ ਦੀ ਹੀ ਗੱਲ ਕਰਾਂਗੇ।
ਹੂੰ ਹੂੰ ਅੱਛਾ। ਹੂੰ ਹੂੰ
ਜੇ ਆਪਦੇ ਕਰੈਕਟਰ ਦੀ ਵੀ ਗੱਲ ਕਰਦੇ ਤਾਂ ਅਸੀਂ ਉਸ ਟਾਈਮ ਚਲੇ ਜਾਂਦੇ ਹਾਂ ਜਦੋਂ ਅਸੀਂ ਸਾਰੇ ਸ਼ੂਟ ਕਰ ਰਹੇ ਸੀਗੇ ਤੇ ਕਹਾਣੀ, ਕਰੈਕਟਰ, ਕਿਰਦਾਰ, ਆਫ ਕੈਮਰਾ, ਸਾਡੀਆਂ ਗੱਲਾਂ ਬਾਤਾਂ, ਉਹ ਪੂਰਾ ਮੰਜ਼ਰ ਹੈ ਜਿਹੜਾ ਸਾਡੇ ਅੱਖਾਂ ਦੇ ਸਾਹਮਣੇ ਆ ਜਾਂਦਾ।
ਹੂੰ ਹੂੰ
ਔਰ ਜਦੋਂ ਪ੍ਰਮੋਸ਼ਨ ਦੀ ਗੱਲ ਕਰ ਰਹੇ ਹਾਂ ਤਾਂ ਅਸੀਂ ਆਪਣੀ ਚੀਜ਼ ਨੂੰ ਲੋਕਾਂ ਤੱਕ ਦੱਸਣਾ ਹੁੰਦਾ ਵੀ ਸਾਡੇ ਕਰੈਕਟਰ ਕਿੱਦਾਂ ਦੇ ਨੇ, ਜਿਹੜੇ ਤੁਸੀਂ ਇੱਕ ਟ੍ਰੇਲਰ ਜਾਂ ਟੀਜ਼ਰ 'ਚ ਦੇਖਿਆ, ਉਹਦੀ ਬੈਕ ਸਟੋਰੀ ਕੀ ਹੈ, ਜਿੰਨਾ ਅਸੀਂ ਦੱਸ ਸਕਦੇ ਹਾਂ, ਜਿੰਨਾ ਸਾਨੂੰ ਅਲਾਊਡ ਹੁੰਦਾ ਉਹ ਅਸੀਂ।
ਹੂੰ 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 ਤਾਂ ਮਤਲਬ ਜਿੱਦਾਂ ਤੁਸੀਂ ਕਰੈਕਟਰ ਬਾਰੇ ਗੱਲ ਕੀਤੀ, ਤਾਂ ਕੁਝ ਆਪਣੇ ਕਰੈਕਟਰ ਬਾਰੇ ਦੱਸੋ ਜੋ ਤੁਸੀਂ ਇਸ ਫਿਲਮ ਦੇ ਵਿੱਚ ਨਿਭਾ ਰਹੇ ਹੋ।
ਮੇਰੇ ਕਰੈਕਟਰ ਦਾ ਨਾਮ ਹੈ ਜੀ ਸੀਟੀ ਤੇ ਇਹ ਬਹੁਤ ਹੀ ਫਨ ਗਾਏ ਬੰਦਾ ਤੇ ਕ੍ਰਿਮੀਨਲ ਵੀ ਹੈਗਾ ਹੀ ਓਬਵੀਅਸਲੀ, ਤੇ ਜੇਲ੍ਹ ਦੇ ਵਿੱਚ ਇਹਦੀ ਪੂਰੀ ਬਣੀ ਠਣੀ ਹੈ, ਮਤਲਬ ਇਹਦੀ ਸਰਦਾਰੀ ਹੈ ਉੱਥੇ ਪੂਰੀ, ਮਤਲਬ ਤਿੰਨ ਚਾਰ ਚੇਲੇ ਚੈਪਟੇ ਟਾਈਪ ਨਾਲ ਰਹਿੰਦੇ ਤੇ ਉਸਤਾਦ ਜੀ ਉਸਤਾਦ ਜੀ ਟਾਈਪ ਫੀਲਿੰਗ ਉੱਦਾਂ।
ਓਕੇ। ਹੂੰ ਹੂੰ ਓਕੇ। ਠੀਕ ਹੈ।
ਤੇ ਤੁਹਾਨੂੰ ਇਹ ਇੱਕ ਟਾਈਮ ਤੇ ਆ ਕੇ ਤੁਹਾਨੂੰ ਲੱਗੂਗਾ ਵੀ ਇਹ ਸੂਤਰਧਾਰ ਵੀ ਹੈ ਫਿਲਮ ਦਾ।
ਓਕੇ।
ਹੂੰ
ਤੇ ਸਰ, ਤੁਸੀਂ ਆਪਣੇ ਕਰੈਕਟਰ ਬਾਰੇ ਕੁਝ ਦੱਸੋ।
ਮੇਰਾ ਕਰੈਕਟਰ ਨੇਮ ਹੈ ਜੀ ਭਮੱਕੜ।
ਹੂੰ
ਅੱਛਾ,
ਭਮੱਕੜ ਗੈਂਗ ਆ ਜੀ ਮੇਰੀ, ਮੈਂ ਉਹਦਾ ਲੀਡਰ ਆ।
ਹੂੰ
ਸੋ ਆਹੀ ਚੀਜ਼ ਆ, ਨਰੇਸ਼ਨ ਨਰੇਟਰ ਤੋਂ ਬਿਨਾਂ ਹੋਰ ਸਾਰੀਆਂ ਚੀਜ਼ਾਂ ਮਿਲਦੀਆਂ ਨੇ। ਮੈਂ ਵੀ ਬਾਈ ਨਾਲ ਥੋੜਾ ਜਿਹਾ ਇਹ ਫਿਰਾਕ 'ਚ ਰਹਿੰਦਾ ਕਿ ਹਾਂ, ਉਹ ਜਦੋਂ ਮੌਕਾ ਲੱਗੂ ਤਾਂ ਕਿਸੇ ਨੂੰ ਮਾਰ ਕੇ ਉਹਦੀ ਜਗ੍ਹਾ ਤੇ ਆਉਣਾ, ਬਟ ਆਪ ਸਿੱਧੇ ਤੌਰ ਤੇ ਪੰਗਾ ਨਹੀਂ ਲੈਂਦੇ। ਇਦਾਂ ਦੀ ਥੋੜੀ ਜਿਹੀ ਸਾਰੀ ਪਲੈਨਿੰਗ ਚੱਲਦੀ ਰਹਿੰਦੀ ਹੈ ਮਤਲਬ ਥਰੂ ਆਊਟ ਸਟੋਰੀ ਦੇ, ਬਟ ਜਿੱਥੇ ਜਿੱਥੇ ਮੌਕਾ ਲੱਗਦਾ ਉਹਨੇ ਕਰਿਆ ਵੀ ਆਪਦਾ ਕੰਮ। ਸੋ ਇਹ ਤੁਹਾਨੂੰ ਫਿਲਮ ਦੇਖ ਕੇ ਪਤਾ ਲੱਗੂਗਾ।
ਠੀਕ ਹੈ। ਓਕੇ, ਤੇ ਹੁਣ ਤੁਹਾਡੀ ਵਾਰੀ।
ਮੈਂ ਤਾਂ ਜੀ ਫਿਲਮ ਦੇ ਵਿੱਚ ਬੋਲਿਆ ਹੀ ਬਹੁਤ ਘੱਟ ਹਨਾ, ਕਿਉਂਕਿ ਮੇਰੇ ਹੱਥ ਜ਼ਿਆਦਾ ਚੱਲ ਰਹੇ ਆ,
ਅੱਛਾ, ਐਕਸ਼ਨ ਕਰ ਰਹੇ ਹੋ।
ਐਕਸ਼ਨ ਆ ਜ਼ਿਆਦਾ। ਤੇ ਮੇਰੇ ਕਰੈਕਟਰ ਦਾ ਨਾਂ ਗਿੱਲ ਆ।
ਹਾਂ ਹਾਂ।
ਆਬਵੀਅਸਲੀ ਜੇਲ੍ਹ 'ਚ ਜਿਵੇਂ ਬੋਲੀ ਵੀਰੇ ਨੇ ਦੱਸਿਆ, ਉਹ ਵੀ ਇੱਕ ਕੈਦੀ ਆ ਉਹਨਾਂ 'ਚੋਂ, ਜਿਹੜੇ ਅੰਦਰ ਗੈਂਗ ਆ ਉਹਨਾਂ 'ਚੋਂ ਇੱਕ ਗੈਂਗ ਆ ਭਾਈ ਕਾ ਹੈ।
ਹੂੰ।
ਹੂੰ
ਭਾਈ ਹੈ।
ਅੱਛਾ, ਮਤਲਬ ਤੁਸੀਂ ਸਾਰਿਆਂ ਨੇ ਸ਼ੁਰੂਆਤ ਜੋ ਹੈ ਕਾਮੇਡੀ ਤੋਂ ਕੀਤੀ ਹੈ, ਹੈ ਨਾ?
ਬੋਲੀ ਬਾਈ ਨਹੀਂ ਜਾ
ਮੈਂ ਤਾਂ ਸ਼ੁਰੂਆਤ ਹੀ ਕਾਮੇਡੀ ਫਿਲਮਾਂ ਤੋਂ ਕੀਤੀ ਹੈ ਜੀ, ਕਿਉਂਕਿ ਕਿਰਦਾਰ ਮੈਨੂੰ ਉੱਦਾਂ ਦੇ ਆਫਰ ਹੁੰਦੇ ਸੀ ਪਹਿਲਾਂ, ਤੇ ਜਿੱਦਾਂ ਦੀ ਫਿਲਮਾਂ ਬਣਦੀਆਂ ਸੀ ਉਦੋਂ ਐਂ ਹੁੰਦਾ ਸੀ ਵੀ ਯਾਰ ਫਿਲਮ 'ਚ ਕੰਮ ਕਰਨਾ, ਫਿਲਮ 'ਚ ਕੰਮ ਮਿਲੇ।
ਹੂੰ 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 ਹੂੰ
ਤੇ ਜਿਹੜਾ ਜਿਹੜਾ ਵੀ ਹਿੱਸਾ ਹੈ ਉਹ ਕੀਤਾ, ਬਹੁਤ ਸੋਹਣਾ ਆਇਆ, ਸਾਰੇ ਕੰਮ ਵਧੀਆ ਸੀ ਆਪਣੀ ਆਪਣੀ ਥਾਵੇਂ, ਕਿਉਂਕਿ ਉਦੋਂ ਉਹ ਬਹੁਤ ਵਧੀਆ ਲੱਗਦੇ ਸੀ, ਫੈਸੀਨੇਟ ਕਰਦੇ ਸੀ ਵੀ ਯਾਰ ਫਿਲਮ 'ਚ ਕੰਮ ਕਰ ਰਹੇ ਹਾਂ। ਤੇ ਹੁਣ ਕਾਬਲੀਅਤ ਦੇਖ ਕੇ ਜਾਂ ਜਿਹੜਾ ਮੇਰਾ ਕੰਮ ਬਾਹਰ ਨਿਕਲ ਰਿਹਾ ਹੈ ਸਿਨੇਮੇ 'ਚ, ਜਿਸ ਤਰ੍ਹਾਂ ਦੀਆਂ ਫਿਲਮਾਂ ਮੈਨੂੰ ਆਫਰ ਹੋ ਰਹੀਆਂ ਤੇ ਉਹਦੀ ਆਊਟਪੁੱਟ ਦੇਖ ਕੇ ਹੁਣ ਮੈਨੂੰ ਉੱਦਾਂ ਦੀਆਂ ਫਿਲਮਾਂ ਲਈ ਕਾਲ ਆਉਣ ਲੱਗ ਗਏ ਵੀ ਇਹ ਯਾਰ ਇਕੱਲਾ ਉਵੇਂ ਨਹੀਂ ਸੀ ਜਿਵੇਂ ਆਪਾਂ ਇਹਨੂੰ ਸੋਚਦੇ ਸੀ, ਵੀ ਸਾਰਾ ਕੁਛ ਹੀ ਕਰ ਲੈਂਦਾ।
ਹੂੰ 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 ਹੂੰ
ਤਾਂ ਕਰਕੇ ਹੁਣ ਐਂ ਵੀ ਸਬਜੈਕਟ ਵਧੀਆ ਮੈਨੂੰ ਆਪਣੇ ਆਪ 'ਚ ਫਿੱਟ ਕਰਨ ਲੱਗ ਗਏ।
ਜਿਵੇਂ ਮਾਂ ਫਿਲਮ ਦਾ ਉਹ ਤੁਹਾਡਾ ਕਰੈਕਟਰ।
ਹਾਂ, ਜਿੱਦਾਂ ਮਾਂ ਫਿਲਮ ਸੀਗੀ, ਉਹ ਮਤਲਬ ਲੱਕੀਲੀ ਗੱਲ ਇਹ ਵੀ ਹੈ ਕਿ ਜਿੰਨਾ ਬੈਸਟ ਕੰਮ ਆ ਮੇਰੇ ਖਿਆਲ 'ਚ ਮੈਂ ਜੇ ਕਹਿ ਸਕਦਾ ਤਾਂ ਉਹ ਸਾਰਾ ਹੰਬਲ ਮੋਸ਼ਨ ਨਾਲ ਆ, ਗਿੱਪੀ ਬਾਈ ਹੋਰਾਂ ਨਾਲ ਆ।
ਹੂੰ ਹੂੰ।
ਤੇ ਮਾਂ ਫਿਲਮ ਸੀਗੀ, ਸ਼ਾਬਾਨੀ ਗਧਾਰੀ ਲਾਲ, ਜ਼ਿਲ੍ਹਾ ਸੰਗਰੂਰ, ਕ੍ਰਿਮੀਨਲ, ਨਹੀਂ ਬੱਬਰ ਅਮਰ ਸੀਗਾ ਡਾਇਰੈਕਟਰ ਉਹਦਾ ਵੈਸੇ ਉੱਦਾਂ, ਪਰ ਵੀ ਉਹ ਹੰਬਲ ਵੱਲੋਂ ਨਹੀਂ ਸੀ।
ਅੱਛਾ ਡਾਇਰੈਕਟਰ, ਪਰ ਮੈਨੂੰ ਵਧੀਆ ਕੰਮ ਦੀ ਗੱਲ ਕਰ।
ਹਾਂ ਹਾਂ, ਤੇ ਉਹ ਇਹ ਕੰਮ ਨੇ ਜਿਹੜੇ ਵੀ ਮੇਰੇ ਵਧੀਆ ਸੀਗੇ, ਉਹਦੇ ਕਰਕੇ ਹੁਣ ਅੱਗੇ ਹੋਰ ਨਵੀਆਂ ਚੀਜ਼ਾਂ ਆਫਰ ਹੋ ਰਹੀਆਂ ਨੇ ਵਧੀਆ।
ਹੁਣ ਤੁਸੀਂ ਕਿਹਾ ਕਿ ਜਿਵੇਂ ਕਿ ਸ਼ੁਰੂਆਤ ਮਤਲਬ ਕਾਮੇਡੀ ਤੋਂ ਹੋਈ ਹੈ ਨਾ, ਉਸ ਉਹ ਦੌਰ ਹੀ ਸੀਗਾ ਕਿ ਲਾਈਕ ਕਾਮੇਡੀ ਚੱਲਦੀ ਸੀ, ਜਿਵੇਂ ਕੈਰੀ ਔਨ ਜੱਟਾ ਲਗਾ ਲਈਏ ਹੈ ਨਾ, ਤਾਂ ਐਦਾਂ ਜੋ ਕਾਮੇਡੀ ਸੀ, ਤੇ ਹੁਣ ਜੋ ਹੈ ਐਕਸ਼ਨ ਪੰਜਾਬੀ ਸਿਨੇਮਾ ਦੇ ਵਿੱਚ ਇਹ ਚੀਜ਼ ਨਵੀਂ ਆਈ ਹੈ, ਲਾਈਕ ਨਵੀਂ ਨਹੀਂ, ਵੈਸੇ ਪਹਿਲੇ ਵੀ ਬਹੁਤ ਸਾਰੀਆਂ ਇਹੋ ਜਿਹੀਆਂ ਮੂਵੀਜ਼ ਆਈਆਂ, ਤਾਂ ਮਤਲਬ ਐਦਾਂ ਇੱਕ ਕਾਮੇਡੀ ਤੋਂ ਐਕਸ਼ਨਸ ਦੇ ਵਿੱਚ ਆ ਕੇ ਮਤਲਬ ਉਹ ਕਿੱਦਾਂ ਦੀ ਫੀਲਿੰਗ ਆਉਂਦੀ ਹੈ, ਲਾਈਕ ਉਹ ਨਵੀਂ ਚੀਜ਼ ਕੀ ਆਈ ਹੈ ਤੁਹਾਡੇ ਅੰਦਰ?
ਹੱਸਣਾ ਨਹੀਂ ਛੱਡ ਸਕਦੇ, ਨਾ ਭੁੱਲ ਸਕਦੇ ਹਾਂ।
ਹੂੰ
ਹਾਂ, ਗੱਲ ਇਹ ਹੈ ਵੀ ਉਹਦੇ ਪੈਰਲਲ ਜਿਹੜਾ ਸਿਨੇਮਾ ਗਾ ਉਹ ਇੱਕ ਹੋਰ ਨਵੇਂ ਡਾਇਰੈਕਟਰ ਆਏ, ਨਵੇਂ ਰਾਈਟਰ, ਨਵੇਂ ਮਤਲਬ ਡੀਓਪੀਜ਼, ਉਹਨਾਂ ਦੀ ਜਿਹੜੀ ਸੋਚ ਆ ਹੁਣ ਨਵੀਂ ਆ, ਤਾਂ ਉਹ ਨਵੇਂ ਹੀ ਜਿੰਨੇ ਕੋਈ ਸਾਡੇ ਸਮਕਾਲੀ ਅਸੀਂ ਹਮ ਉਮਰਾਂਗੇ ਸਾਰੇ, ਤਾਂ ਉਹ ਦੇਖਦੇ ਨੇ ਵੀ ਇਹ ਯਾਰ ਇਹਨਾਂ ਦੀ ਬੈਕਗ੍ਰਾਉਂਡ ਥੀਏਟਰ ਆ ਤੇ ਇਹ ਬੰਦੇ ਇਹ ਚੀਜ਼ ਨੂੰ ਬਹੁਤ, ਜਾਂ ਜਿਹਨੂੰ ਵੀ ਜੇ ਜਿਵੇਂ ਹੁਣ ਅਮਰ ਨੇ ਪ੍ਰਦੀਪ ਨੂੰ ਮੌਕਾ ਦਿੱਤਾ ਸੀਗਾ ਉਹ 'ਚ ਹਨਾ, ਪਹਿਲਾਂ ਬਾਹਰ ਨਹੀਂ ਚਾਹੀ ਭਾਈ ਯੈਂਕੀ ਦਾ ਤੇ ਬੱਬਰ 'ਚ, ਤਾਂ ਉਹ ਲੱਗਦਾ ਵੀ ਪ੍ਰਦੀਪ ਇਹਨੂੰ ਕੰਮ ਬਹੁਤ ਸੋਹਣਾ ਕਰੂਗਾ।
ਹੂੰ ਹੂੰ ਹੂੰ
ਰਾਜ ਵੀਰੇ ਦਾ ਕਰੈਕਟਰ ਸੀਗਾ, ਉਹ ਕਹਿੰਦੇ ਵੀ ਰਾਜ ਬਹੁਤ ਘੈਂਟ ਕਰੂਗਾ, ਤਾਂ ਉਹ ਫਿਰ ਸਾਨੂੰ ਆਫਰ ਮਿਲਣ ਲੱਗ ਗਏ ਉੱਦਾਂ ਦੇ। ਅੱਗੇ ਸਾਡਾ ਇਹ ਹੈ ਵੀ ਜਿੰਨਾ ਕੁ ਅਸੀਂ ਆਟਾ ਗੁੰਨ ਕੇ ਉਹ 'ਚ ਮਿੱਠਾ ਪਾਉਣੇ ਆ, ਉਨੀ ਸਵਾਦ ਰੋਟੀ ਬਣ ਜਾਂਦੀ, ਉਹ ਦਰਸ਼ਕ ਖਾ ਲੈਂਦੇ।
ਠੀਕ ਹੈ। ਉਵੇਂ ਹੀ ਸਰ ਤੁਸੀਂ ਹਾਂਗਕਾਂਗ ਤੋਂ ਜੋ ਹੈ ਆਏ ਹੋ ਹੈ ਨਾ ਪੰਜਾਬੀ, ਤਾਂ ਉਸ ਤੋਂ ਬਾਅਦ ਜੋ ਹੈ ਤੁਸੀਂ ਵਾਰਨਿੰਗ ਕਰ ਰਹੇ ਹੋ, ਮਤਲਬ ਕਿ ਮਤਲਬ ਇਹ ਸਫ਼ਰ ਹਾਂਗਕਾਂਗ ਤੋਂ ਲੈ ਕੇ ਹੁਣ ਤੱਕ ਦਾ ਪੂਰਾ ਕਿੱਦਾਂ ਦਾ ਰਿਹਾ ਤੇ ਮਤਲਬ ਕਿਵੇਂ ਤੁਸੀਂ ਸੋਚਿਆ ਸੀ ਕਿ ਵੀ ਕਾਮੇਡੀ ਤੋਂ ਬਾਅਦ ਐਕਸ਼ਨ, ਉਹ ਤਾਂ ਚਲੋ ਗੱਲ ਹੈ ਹੀ, ਬਟ ਜੋ ਹੈ ਹਾਂਗਕਾਂਗ ਤੋਂ ਪੰਜਾਬੀ ਸਿਨੇਮਾ ਦੇ ਵਿੱਚ ਆਣਾ, ਉੱਦਾਂ ਦਾ ਸਫ਼ਰ ਕਿੱਦਾਂ ਰਿਹਾ?
ਐਕਚੁਅਲੀ ਮੈਨੂੰ ਆਪ ਨੂੰ ਨਹੀਂ ਪਤਾ ਲੱਗਿਆ ਵੀ ਕਿਵੇਂ ਕਿਵੇਂ ਫਲੋ ਜੇ ਚ ਰੁੜੀ ਤੁਰਿਆ ਗਿਆ,
ਹੂੰ
ਵੀ ਆਪੇ ਹੀ ਰਸਤੇ ਬਣਦੇ ਗਏ ਵੀ। ਮੈਂ ਮੇਰਾ ਖਿਆਲ ਬੋਲੀ ਵੀਰੇ ਵਰਗਿਆਂ ਨੂੰ ਵੀ ਉਦੋਂ ਹੀ ਮਿਲਿਆ ਹਨਾ, ਅਠਾਰਾਂ ਉੱਨੀ ਚ ਮਿਲੇ ਆਪਾਂ, ਉਦੋਂ ਪਹਿਲਾਂ ਇੱਕ ਵਾਰੀ ਮਿਲੇ ਸੀ ਸੋਲਾਂ ਚ ਹਨਾ, ਵੈਸੇ ਹੀ ਕਾਰ ਵਾਸ਼ ਕਰਾ ਰਹੇ ਸੀ ਤੇ ਉਹ ਪਤਾ ਨਹੀਂ ਸੀ ਵੀ ਐਂ ਗਾਉਣਾ।
ਹੂੰ ਇੱਕ ਵਾਰੀ ਮਿਲੇ।
ਜਿਵੇਂ ਮਤਲਬ ਵੀ ਪ੍ਰਦੀਪ ਨੂੰ ਤਾਂ ਮੈਂ ਬਹੁਤ ਪਹਿਲਾਂ ਦਾ ਜਾਣਦਾ ਗਾ, ਸਿਕੰਦਰ ਫਿਲਮ ਦੇ ਵਿੱਚ ਸੀ ਹਨਾ ਪ੍ਰਦੀਪ, ਤੇਰਾ ਮੋਟਰਸਾਈਕਲ ਵੀ ਸੀ ਵਿੱਚ ਹਨਾ।
ਹੂੰ
ਇੱਧਰਲੇ ਪਾਸੇ ਨੂੰ ਮੇਰੀ ਪਹਿਲੀ ਫਿਲਮ ਬੱਬਰੀ ਸੀਗੀ ਵੀਰੇ ਵਰਗਿਆਂ ਦੇ ਨਾਲ, ਸਾਰਿਆਂ ਦੇ ਨਾਲ, ਇਹਨਾਂ ਦੇ ਨਾਲ। ਫਿਰ ਉਦੋਂ ਬਾਅਦ 'ਚ ਤਾਂ ਮਤਲਬ ਵੀ ਇੱਕ ਤੁਹਾਡਾ ਪਿਆਰ ਬਣ ਜਾਂਦਾ ਤੇ ਤੁਹਾਨੂੰ ਲੱਗਦਾ ਕਿਸੇ ਨੂੰ ਵੀ ਯਾਰ ਆਹ ਕਰੈਕਟਰ ਰਾਜ ਵਧੀਆ ਕਰ ਸਕਦਾ, ਆਹ ਬੋਲੀ ਵਧੀਆ ਕਰ ਸਕਦਾ, ਪ੍ਰਦੀਪ ਵਧੀਆ ਕਰ ਸਕਦਾ, ਤਾਂ ਕੁਦਰਤੀ ਵਾਹਵਾ ਖਾਸੇ ਮੌਕੇ ਬਣ ਕੇ ਇਕੱਠੇ ਕੰਮ ਕਰਨ ਦੇ।
ਠੀਕ ਹੈ। ਤੇ ਸਰ ਤੁਸੀਂ ਜੋ ਹੈ ਕੋਹਰਾ ਮੂਵੀ ਕੀਤੀ ਹੈ ਨੈਟਫਲਿਕਸ ਨਾਲ ਹੈ ਨਾ, ਤਾਂ ਤੁਹਾਨੂੰ ਕੀ ਲੱਗਦਾ ਹੈ ਕਿ ਕੀ ਡਿਫਰੈਂਸ ਵਾਰਨਿੰਗ ਦੇ ਵਿੱਚ ਕੰਮ ਕਰਕੇ ਤੇ ਕੋਹਰਾ 'ਚ ਕੰਮ ਕਰਕੇ ਕੀ ਅੰਤਰ ਲੱਗਾ ਤੁਹਾਨੂੰ?
ਅੰਤਰ ਕੋਈ ਨਹੀਂ, ਬਸ ਉਹ 'ਚ ਐਕਟਰ ਹੋਰ ਸੀ, ਇਹ 'ਚ ਹੋਰ ਨੇ ਤੇ ਸਟੋਰੀ ਹੋਰ ਸੀ, ਹੋਰ ਕੁਛ ਨਹੀਂ ਕਿ ਹਾਂ ਉਹ ਬਸ ਉਹ ਨੈਟਫਲਿਕਸ 'ਤੇ ਸੀ, ਉਹ ਸੇਮ ਆ, ਮੇਕਰ ਸੇਮ ਨੇ, ਮਤਲਬ ਉਹੀ ਨੇ ਜੋਸ਼ ਬਣਾਉਣ ਦਾ,
ਹੂੰ
ਪੈਸ਼ਨੇਟ ਆ।
ਹੂੰ
ਹਾਂ ਕ੍ਰੀਏਟੀਵਿਟੀ ਬਹੁਤ ਜ਼ਿਆਦਾ ਆ, ਕਿਉਂਕਿ ਨਵੇਂ ਨੇ ਜਿਹੜੇ ਵੀ ਹੁਣ ਡਾਇਰੈਕਟਰ ਆ ਰਹੇ ਨੇ, ਐਕਸਪੈਰੀਮੈਂਟ ਕੰਮ ਕਰ ਰਹੇ ਨੇ, ਉਹ ਨਵੇਂ ਨੇ ਤੇ ਮੇਰੇ ਖਿਆਲ 'ਚ ਨਵਾਂ ਬੰਦਾ ਕੁਛ ਮਰਜ਼ੀ ਕੰਮ ਕਰ ਰਿਹਾ ਜੇ ਦਿਲੋਂ ਕਰਦਾ ਉਹ, ਤਾਂ ਉਹ ਸਰਮੱਥੇ ਆ ਆਡੀਅੰਸ ਲਈ।
ਹੂੰ ਹੂੰ
ਸੋ ਮੇਰੇ ਖਿਆਲ 'ਚ ਵਾਰਨਿੰਗ ਵੀ ਉਹੀ ਚੀਜ਼ ਹੀ ਆ, ਉਸੇ ਚੀਜ਼ ਦੀ ਹਿੱਸਾ ਵੀ ਬਹੁਤ ਵਧੀਆ ਕੰਮ ਹੋਇਆ ਹੋਇਆ।
ਹੂੰ
ਬਾਕੀ ਅਸੀਂ ਸਾਰੇ ਹੈਗੇ ਆ, ਅਸੀਂ ਵਾਹਵਾ ਸਾਨੂੰ ਇਕੱਠੇ ਕੰਮ ਕਰਦੇ, ਹੁਣ ਕਈ ਫਿਲਮਾਂ 'ਚ ਅਸੀਂ ਇਕੱਠੇ ਹੋ ਗਏ ਬਰਨਾਲੇ ਤੋਂ।
ਹੂੰ ਇੱਕ ਨਾ ਬਿਊਟੀ ਆ ਹੁਣ ਵਾਲੀ ਜਨਰੇਸ਼ਨ ਦੀ, ਪਹਿਲਾਂ ਵੀ ਹੋਣਗੇ ਆਬਵੀਅਸਲੀ ਹੈ ਨਾ, ਵੀ ਅਸੀਂ ਇੰਨੇ ਮੁੰਡੇ ਉਹ 'ਚ ਕੰਮ ਕਰ ਰਹੇ ਹਾਂ ਵਾਰਨਿੰਗ ਦੇ ਵਿੱਚ, ਕਿਸੇ ਨੂੰ ਕਿਸੇ ਨਾਲ ਕੋਈ ਇਨਸਿਕਿਉਰਿਟੀ ਨਹੀਂ ਸੀਗੀ, ਨਾਟ ਅ ਸਿੰਗਲ ਪਰਸਨ।
ਹਾਂ
ਸਭ ਨੂੰ ਆਪਦੇ ਕਰੈਕਟਰ ਪਸੰਦ ਸੀ, ਜਿਹੜੇ ਮਿਲੇ ਸੀ ਉਹਨਾਂ ਨੂੰ ਪਤਾ ਸੀ ਮੈਂ ਆਹ ਪਲੇ ਕਰਨਾ, ਮੈਂ ਆਹ ਪਲੇ ਕਰਨਾ, ਬਾਕੀ ਸਾਰਾ ਫਨ ਸੀ।
ਹੂੰ
ਉਲਟਾ ਪੁਸ਼ ਜ਼ਰੂਰ ਕਰ ਦਿੰਦੇ ਆ ਹੁਣ ਵਾਲੇ ਮੁੰਡੇ ਜਿੰਨੇ ਵੀ, ਜਿਵੇਂ ਬੋਲੀ ਵੀਰਾ ਬਹੁਤ ਲੋਕਾਂ ਨੂੰ ਪੁਸ਼ ਕਰਦਾ ਗਾ ਹਨਾ, ਵੀ ਯਾਰ ਉਹ ਮੁੰਡਾ ਵਧੀਆ ਐਕਟਰ ਆ, ਉਹਨੂੰ ਲੈ ਲਓ ਹਨਾ, ਜੇ ਮੈਂ ਨਹੀਂ ਫਿੱਟ ਕਿਤੇ ਫਲਾਨਾ ਲੈ ਲਓ ਹਨਾ, ਫਲਾਨਾ ਨਹੀਂ ਫਿੱਟ ਉਹ ਹੈਗਾ ਇੱਕ ਮੁੰਡਾ, ਉਹ ਵੀ ਵਧੀਆ ਐਕਟਰ ਹਨਾ।
ਹੂੰ ਹੂੰ
ਇਹ ਮੈਨੂੰ ਸੱਚੀ ਹੋਣ ਵਾਲੀ ਜਨਰੇਸ਼ਨ ਦੀ ਮਤਲਬ ਵੀ ਬਿਊਟੀ ਲੱਗਦੀ ਹੈਗੀ ਵੀ ਉਹ ਇੱਕ ਦੂਜੇ ਨੂੰ ਪੁਸ਼ ਕਰਦੇ ਆ ਵੀ ਯਾਰ ਉਹ ਅੱਛਾ ਐਕਟਰ ਆ, ਉਹਦਾ ਕੰਮ ਬਣ ਜੇ, ਉਹਦਾ ਕੰਮ ਬਣ ਜੇ ਹਨਾ।
ਹੂੰ
ਇੱਥੇ ਸੱਚੀ ਕੋਈ ਇਨਸਿਕਿਉਰਿਟੀ ਇਸ ਕਰਕੇ ਨਹੀਂ ਕਿਉਂਕਿ ਸਾਰਿਆਂ ਨੂੰ ਕੰਮ ਆਉਂਦਾ ਗਾ। ਬੋਲੀ ਨੂੰ ਪਤਾ ਉਹਨੇ ਕੀ ਪਲੇ ਕਰਨਾ ਤੇ ਕਿਹੋ ਜਿਹਾ ਪਲੇ ਕਰਨਾ ਗਾ, ਉਹਨੂੰ ਕੰਮ ਆਉਂਦਾ ਉਹਦਾ, ਇਸ ਕਰਕੇ ਨਾਲ ਦੇ ਤੋਂ ਉਹਨੂੰ ਕੋਈ ਇਨਸਿਕਿਉਰਿਟੀ ਨਹੀਂ, ਪ੍ਰਦੀਪ ਨੂੰ ਕੋਈ ਇਨਸਿਕਿਉਰਿਟੀ ਨਹੀਂ। ਇਹ ਮੈਨੂੰ ਲੱਗਦਾ ਵੀ ਜਿਹੜੇ ਨਵੇਂ ਮੇਕਰ ਵੀ ਆ, ਮੈਂ ਦੇਖਿਆ ਜਿਵੇਂ ਅਮਰਜੀਤ ਸਰਾਉਂ ਭਾਜੀ ਆ ਹਨਾ, ਉਹ ਮਤਲਬ ਵੀ ਐ ਮਤਲਬ ਬੜਾ ਐਪਰੀਸ਼ੀਏਟ ਕਰਦੇ ਯਾਰ ਮੈਂ ਫਲਾਨੀ ਫਲਾਨੇ ਡਾਇਰੈਕਟਰ ਦੀ ਫਿਲਮ ਦੇਖੀ, ਉਹਨੇ ਬੜੀ ਵਧੀਆ ਫਿਲਮ ਬਣਾਈ ਯਾਰ।
ਹੂੰ
ਮੈਨੂੰ ਸੱਚੀ ਬੜਾ ਵਧੀਆ ਲੱਗਦਾ ਯਾਰ ਵੀ ਇੱਥੇ ਇਨਸਿਕਿਉਰਿਟੀ ਨਹੀਂ ਹੈਗੀ, ਕੋਈ ਐਪਰੀਸ਼ੀਏਟ ਕਰ ਰਿਹਾ ਉਲਟਾ ਇੱਕ ਦੂਜੇ ਦਾ ਕੰਮ।
ਹੂੰ।
ਇਹ ਬਿਊਟੀ ਹੈ ਸੱਚੀ ਸਿਨੇਮੇ ਦੀ।
ਖੂਬਸੂਰਤੀ
ਉੱਥੇ ਹੀ ਜੇ ਫਿਲਮ ਦੇ ਡਾਇਲੋਗਸ ਦੀ ਗੱਲ ਕਰੀਏ ਤਾਂ ਟੀਜ਼ਰ ਦੇ ਵਿੱਚ ਹੀ ਜੋ ਸਟਾਰਟਿੰਗ ਹੀ ਹੁੰਦੀ ਹੈ ਕਿ ਪੰਮਾ ਬੋਲਦਾ ਵੀਰੇ ਐਦਾਂ ਐਦਾਂ ਕਰਕੇ ਡਾਇਲੋਗਸ, ਤਾਂ ਤੁਹਾਨੂੰ ਕੀ ਲੱਗ ਤੁਹਾਡੇ ਫੇਵਰੇਟ ਡਾਇਲੋਗਸ ਕਿਹੜੇ ਰਹੇ?
ਸਾਡੇ ਤਾਂ ਇਹ ਹੈ ਨਾ, ਅਸਲ ਵਿੱਚ ਚੱਕਰ ਕੀ ਹੈ ਕਿ ਪ੍ਰਿੰਸ ਦੇ ਬਾਈ ਹੋਰਾਂ ਨੂੰ ਪਹਿਲਾਂ ਲੋਕਾਂ ਨੇ ਪਿਆਰ ਦਿੱਤਾ ਹੋਇਆ ਵਾਰਨਿੰਗ 'ਚ, ਪਹਿਲੀ 'ਚ ਅਸੀਂ ਤਿੰਨੇ ਹੀ ਇਹਦੇ ਵਿੱਚ ਨਵੇਂ ਹੈਗੇ।
ਹੂੰ ਹੂੰ ਹੂੰ
ਸਾਡੇ ਤਾਂ ਡਾਇਲੋਗ ਜਦੋਂ ਇਹ ਆਉਣਗੇ, ਇਹ ਸੀਗੇ ਵਿੱਚ ਉਹਦੇ ਵਾਰਨਿੰਗ 'ਚ ਇਹਨਾਂ ਦੀ ਐਂਟਰੀ ਹੋਈ ਸੀ ਕੈਰੀ ਔਨ ਕਰਨ ਲਈ ਉਹਨੂੰ।
ਫਸਟ ਚ। ਹਾਂ
ਹੂੰ
ਤੇ ਇਹ ਆ ਵੀ ਸਾਡੇ ਹੁਣ ਜਦੋਂ ਡਾਇਲੋਗ ਜਦੋਂ ਫਿਲਮ ਆਊਗੀ ਉਦੋਂ ਜਿਹੜਾ ਸਾਡਾ ਸੀਨ ਕੋਈ ਨਿਕਲਿਆ ਜਿਹੜਾ ਦਰਸ਼ਕਾਂ ਨੇ ਪਸੰਦ ਕੀਤਾ, ਫੇਰ ਤਾਂ ਸੁਣਾਉਂਦੇ ਵਧੀਆ ਲੱਗਾਂਗੇ ਤੇ ਉਹ ਵਧੀਆ ਵੀ ਲੱਗਣਗੇ। ਹੁਣ ਤਾਂ ਇਹ ਆ ਵੀ ਕਿਉਂਕਿ ਪੰਮੇ ਬਾਈ ਦਾ ਇਹ ਆ ਵੀ ਉਹ ਕਿਰਦਾਰ ਨੂੰ ਵੀ ਲੋਕਾਂ ਨੇ ਇੰਨਾ ਪਿਆਰ ਦਿੱਤਾ, ਦਰਸ਼ਕਾਂ ਨੇ ਇੰਨਾ ਪਿਆਰ ਦਿੱਤਾ ਕਿ ਉਹ ਜਦੋਂ ਬੋਲਦਾ ਸੀ ਪੰਮਾ ਬੋਲਦਾ ਵੀਰੇ ਹਨਾ, ਉਹ ਚੀਜ਼ਾਂ ਵੀ
ਹੂੰ ਹੂੰ ਹਾਂਜੀ।
ਹਾਂ
ਮਤਲਬ ਵੀ ਉਹ ਵਧੀਆ ਲੱਗਦਾ ਬਾਈ ਦੇ ਮੂੰਹੋਂ ਹੀ ਵਧੀਆ ਲੱਗਦੇ ਨੇ ਡਾਇਲੋਗ। ਮਤਲਬ ਡਾਇਲੋਗ ਤਾਂ ਮੈਨੂੰ ਲੱਗਦਾ ਇਹ ਲੱਗਦਾ ਵੀ ਬਾਈ ਦੇ ਮੂੰਹੋਂ ਹੀ ਵਧੀਆ ਲੱਗਦਾ। ਜੇ ਆਪਾਂ ਸਾਰੇ ਹੀ ਬੈਠੇ ਹਾਂ ਇੰਟਰਵਿਊ 'ਚ ਵੀ ਕਹਿੰਦੇ ਡਾਇਲੋਗ ਸੁਣਾਉਂਦੇ ਸੀ, ਕਹਿੰਦੇ ਵੀ ਸੌ ਸੁਨਾਰ ਕੇ ਇੱਕ ਲਹਾਰ ਕੇ, ਸਾਡੇ
ਹੂੰ ਬਿਲਕੁਲ। ਹਾਂ
ਜੱਜਦਾ ਦਾ ਪ੍ਰਿੰਸ ਵੀਰੇ ਦੇ ਮੂੰਹ ਹੀ ਜੱਜਦਾ।
ਲਹਾਰ ਤੇ ਸੁਣ ਲਓ।
ਨਹੀਂ, ਫਿਰ ਇੱਕ ਇੱਕ ਡਾਇਲੋਗ ਜੋ ਤੁਹਾਨੂੰ ਲੱਗਦਾ ਹੈ ਕਿ ਹਾਂ ਇਹ ਬੈਸਟ ਹੈ ਵਾਰਨਿੰਗ ਟੂ ਦਾ।
ਡਾਇਲੋਗ ਹੀ ਬੋਲਦੇ ਨੇ ਕਿ ਹੈਲੋ ਕੀ ਹਾਲ ਆ ਵੀਰੇ, ਮੇਰੇ ਮੰਜੇ ਤੇ ਤਾਂ ਨਹੀਂ ਬੈਠੇ, ਉਹ ਸੀ ਇਹਦਾ ਹੀ
ਹਾਂ, ਇਹ ਤਾਂ ਆਈ ਹੋਇਆ। ਇਹ ਬਾਕੀ ਹਿੰਦੀ ਚ ਵੀ ਡੱਬ ਕੀਤਾ ਵਾ ਨੇ, ਉਹ ਵੀ ਸੋਹਣੇ ਨੇ।
ਹੈਂ। ਹਾਂ
ਅੱਛਾ, ਹਰ ਇੱਕ ਫਿਲਮ ਦੀ ਨਾ ਇੱਕ ਲਾਈਕ ਬੈਕ ਸਟੇਜ ਸਟੋਰੀ ਹੁੰਦੀ ਹੈ, ਹੈ ਨਾ, ਲਾਈਕ ਸ਼ੂਟ ਦੇ ਦਰਮਿਆਨ ਜਿਹੜੀ ਚੀਜ਼ਾਂ ਹੁੰਦੀਆਂ ਕਿ ਆਹ ਚੀਜ਼ ਜੋ ਹੋਈ ਹੈ ਇਹ ਚੀਜ਼ ਅਸੀਂ ਕਦੇ ਨਹੀਂ ਭੁੱਲ ਸਕਦੇ, ਤਾਂ ਇਦਾਂ ਦੀ ਕੋਈ ਚੀਜ਼ ਹੋਈ, ਕੋਈ ਸਟੋਰੀ?
ਫਨ ਹੁੰਦਾ ਸੀਗਾ ਜੀ। ਫਨ ਇਹ ਹੁੰਦਾ ਵੀ ਸਾਡਾ ਫਨ ਹੀ ਇੰਨਾ ਅਨਲਿਮਟਿਡ ਜਿਹਾ ਹੁੰਦਾ ਵੀ ਉਹ ਸਾਰਾ ਅਸੀਂ ਉੱਥੇ ਉੱਥੇ ਹੀ ਛੱਡ ਦਿੰਦੇ ਨੇ। ਜਿਵੇਂ ਬਾਈ ਸੀਗੇ, ਅਸੀਂ ਸਾਰੇ ਇਕੱਠੇ ਹੋ ਕੇ ਬਹੁਤ ਹਾਸਾ ਖੇਡਾ ਕਰਦੇ ਸੀ। ਜਦੋਂ ਇੱਕ ਦਾ ਸੀਨ ਹੋ ਗਿਆ ਜਾਂ ਅਸੀਂ ਜਦੋਂ ਕਿ ਇਹਨਾਂ ਦੇ ਸੀਨ ਚੱਲਦੇ ਨੇ, ਮੈਂ ਸੈੱਟ 'ਤੇ ਖੜ੍ਹਾ, ਜੇ ਮੇਰਾ ਜਾਂ ਸਾਡੇ ਚੱਲਦੇ ਨੇ ਇਹ ਖੜ੍ਹੇ ਨੇ, ਤਾਂ ਉੱਥੇ ਮੈਨੂੰ ਲੱਗਦਾ ਵੀ ਲਰਨਿੰਗ ਪ੍ਰੋਸੈਸ ਜ਼ਿਆਦਾ ਹੁੰਦਾ ਜਦੋਂ ਇੱਦਾਂ ਦਾ ਕੁਛ ਘਟ ਰਿਹਾ ਹੋਵੇ ਨਾ।
ਹੂੰ
ਸਾਰੀ ਟੀਮ ਬੰਬੇ ਤੋਂ ਆਈ ਹੋਈ ਆ, ਫਾਈਟ ਜਿਹੜੇ ਵਾਲੇ ਹੈਗੇ ਫਾਈਟਰ, ਅਤੇ ਇੱਕ ਦੂਜੇ ਨਾਲ ਹਾਸਾ ਖੇਡਾ ਸੀਗਾ ਬਹੁਤ ਜ਼ਿਆਦਾ, ਹੱਸਦੇ ਖੇਡਦੇ ਇੱਕ ਦੂਜੇ ਨਾਲ, ਜਿਹੜੀ ਕੋਈ ਲੱਗਦੀ ਸੀ ਵੀ ਯਾਰ
ਹੂੰ
ਇੱਕ ਤਾਂ ਮੁੰਡੇ ਬਹੁਤ ਜ਼ਿਆਦਾ ਸੀ
ਉਧਰ ਆਏ ਜੋ ਸੀ।
ਹੂੰ।
ਨਾ, ਵੀਹ ਪੱਚੀ ਜਾਣੇ ਸੀਗੇ, ਇੱਕੋ ਹੀ ਜਗ੍ਹਾ ਤੇ ਇਕੱਠੇ ਹੋ ਕੇ ਬੈਠ ਜਾਂਦੇ ਸੀ, ਫਿਰ ਮਤਲਬ ਭਾਂਤ ਭਾਂਤ ਦੀਆਂ ਗੱਲਾਂ ਸੁਣਾਉਂਦੇ ਸੀ।
ਹਾਂ, ਮਤਲਬ ਜੀ ਜਿਹਦੇ 'ਚ ਮੋਢਾ, ਹਾਂ ਜਿਹਦੇ 'ਚ ਮੋਢਾ ਵੱਜਦਾ ਸੀ, ਐਕਟਰ ਹੀ ਸੀ ਸਾਰੇ ਉੱਥੇ।
ਅੱਛਾ, ਫਿਲਮ ਦੇ ਵਿੱਚ ਪੂਰਾ ਐਕਸ਼ਨ ਹੈ, ਹੈ ਨਾ? ਐਂਡ ਜਿਹੜੀ ਆਪਣੀ ਜਨਤਾ ਹੈਗੀ ਆ ਸਾਰੀ, ਉਹ ਫਿਲਮ ਨੂੰ ਦੇਖ ਕੇ ਉਸ ਤਾਂ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਵੀ ਉਹ ਜਿਹੜੀ ਜਨਤਾ ਉਹ ਕਿਸ ਵੇ ਨਾਲ ਦੇਖੇ ਉਸ ਫਿਲਮ ਨੂੰ, ਕੀ ਅਪੀਲ ਕਰਦੇ ਹੋ, ਕੀ ਉਮੀਦ ਹੈ ਫਿਲਮ ਨਾਲ?
ਉਹ ਮੂਵੀ ਵਾਂਗੂ ਦੇਖਣ, ਉਸ ਤੋਂ ਬਾਅਦ ਦੱਸਣ ਕਿ ਹਾਂ ਉਹਨਾਂ ਨੂੰ ਐਕਸ਼ਨ ਵਧੀਆ ਲੱਗਿਆ।
ਪੋਜ਼ਿਟਿਵ ਪੋਜ਼ਿਟਿਵ ਵੇ ਨਾਲ ਦੇਖਣਾ, ਐਂਟਰਟੇਨਿੰਗ ਵੇ ਨਾਲ ਦੇਖਣਾ, ਕਿਉਂਕਿ ਫਿਲਮ ਦੇ ਵਿੱਚ ਉਹ ਸਭ ਆ ਜੋ ਚਾਹੀਦਾ, ਹਾਸਾ ਵੀ ਹੈ, ਸਸਪੈਂਸ ਵੀ ਹੈ, ਥ੍ਰਿਲਰ ਵੀ ਹੈ, ਐਕਸ਼ਨ ਵੀ ਹੈ,
ਹਾਂ ਹਾਂ।
ਹਮ ਹਮ
ਠੀਕ ਹੈ, ਕਹਾਣੀ ਵੀ ਹੈ ਤੇ ਨਵੇਂ ਕਿਰਦਾਰ ਨੇ।
ਹਮ
ਜਿਹੜੀ ਵਾਰਨਿੰਗ ਪਹਿਲਾਂ ਦੇਖੀ ਹੋਈ ਹੈ, ਹੁਣ ਸਾਰਿਆਂ ਲਈ ਇੱਕ ਇਹ ਵੀ ਹੈ ਦਰਸ਼ਕ ਵਰਗਾ ਜਿਹੜਾ ਜਿਵੇਂ ਪਹਿਲਾਂ ਸੀਗਾ, ਪਹਿਲਾਂ ਜਦੋਂ ਐਪੀਸੋਡ ਰਿਲੀਜ਼ ਹੋਏ ਸੀ ਕਹਿੰਦੇ ਸੀ ਦੂਜੇ ਦੀ, ਫਿਰ ਫਿਲਮ ਬਣ ਗਈ, ਫਿਲਮ ਤੋਂ ਬਾਅਦ ਹੁਣ ਪੰਮਾ ਜੀ ਜੇਲ੍ਹ 'ਚ ਚੱਲ ਗਏ, ਪਿੱਛੇ ਉਹਦੇ ਗੇਜਾ ਜੇਲ੍ਹ 'ਚ ਚੱਲ ਗਿਆ, ਹੁਣ ਅੱਗੇ ਕੀ ਮਾਹੌਲ ਹੈ, ਜੇਲ੍ਹ 'ਚ ਕੀ ਹੋਣਾ, ਇਹ ਕਿਉਰਿਓਸਿਟੀ ਬਹੁਤ ਮੇਰੇ ਖਿਆਲ 'ਚ ਮੁੱਖ ਆ ਗਈ ਫਿਲਮ ਦੇਖਣ ਲਈ ਵੀ ਅੱਗੇ ਹੁਣ ਕੀ ਹੋਊਗਾ, ਔਰ ਇਹਦੀ ਵੇਟ ਬਹੁਤ ਹੈ, ਇੰਤਜ਼ਾਰ ਬਹੁਤ ਹੈ ਵਾਰਨਿੰਗ ਟੂ ਦਾ, ਸਾਨੂੰ ਜ਼ਿਆਦਾ ਹੈ।
ਜੀ, ਸਾਰਿਆਂ ਨੂੰ ਹੀ ਹੈ ਸਰ।
ਹਾਂਜੀ,
ਤਾਂ ਸਮਾਂ ਹੁੰਦਾ ਜਾ ਰਿਹਾ, ਤੁਸੀਂ ਕੀ ਕਹਿਣਾ ਚਾਹੋਗੇ ਦਰਸ਼ਕਾਂ ਨੂੰ?
ਬਸ ਆ ਮੈਨੂੰ ਲੱਗਿਆ ਕਿਤੇ ਲਾਸਟ ਬਾਈਟ ਹੀ ਹੈ।
<laughs>
ਮੈਂ ਇਹੀ ਕਹਾਂਗੇ ਜੀ ਵੀ ਦੋ ਫਰਵਰੀ ਨੂੰ ਆ ਰਹੀ ਹੈ ਫਿਲਮ, ਆਪਣੇ ਦੋਸਤਾਂ ਮਿੱਤਰਾਂ ਨਾਲ ਜਾ ਕੇ ਦੇਖੋ।
Warning two ਜ਼ਰੂਰ ਦੇਖ ਕੇ ਆਓ, ਤਿਉਹਾਰਾਂ ਦਾ ਟਾਈਮ ਚੱਲ ਰਿਹਾ ਹੈ। Warning two is also a festival.